ਆਮ ਆਦਮੀ ਪਾਰਟੀ ਤੇ ਵਰਦੇ ਨਜ਼ਰ ਆਏ ਸਾਬਕਾ ਕਾਂਗਰਸੀ ਵਿਧਾਇਕ ਕੁਸ਼ਲਦੀਪ ਸਿੰਘ ਢਿੱਲੋਂ। ਦਰਅਸਲ ਫਰੀਦਕੋਟ ਤੋਂ ਸਾਬਕਾ ਕਾਂਗਰਸੀ ਵਿਧਾਇਕ ਕੁਸ਼ਲਦੀਪ ਢਿੱਲੋਂ ਲਗਾਤਾਰ ਲੋਕਾਂ ਦੇ ਵਿੱਚ ਵਿਚਰ ਰਹੇ ਨੇ ਤੇ ਸ਼ਹਿਰ ਵਾਸੀਆਂ ਦੇ ਨਾਲ ਆਪਣੀਆਂ ਮੀਟਿੰਗਾਂ ਜਾਰੀ ਰੱਖਣ ਦਾ ਦਾਅਵਾ ਕਰਦੇ ਹੋਏ ਨਜ਼ਰ ਆ ਰਹੇ ਨੇ। ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਕਾਂਗਰਸ ਸਰਕਾਰ ਆਵੇਗੀ, ਇਸ ਦਾ ਉਹਨਾਂ ਦਾਅਵਾ ਕੀਤਾ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਮੌਕਾ ਦੇ ਕੇ ਪਰਖ ਲਿਆ ਤੇ ਉਹਨਾਂ ਵੱਲੋਂ ਕਿੰਨੀ ਵੱਡੀ ਗਲਤੀ ਹੋਈ ਹੈ। ਤੇ ਗੱਲਬਾਤ ਕਰਦੇ ਉਹਨਾਂ ਕਿਹਾ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਸਿਰਫ ਚੁਟਕਲਿਆਂ ਦੀ ਸਰਕਾਰ ਬਣ ਕੇ ਰਹਿ ਗਈ ਹੈ, ਜਿਸ ਵੱਲੋਂ ਆਪਣੇ ਤਿੰਨ ਸਾਲ ਦੇ ਕਾਰਜਕਾਲ ਦੇ ਵਿੱਚ ਹਾਲੇ ਤੱਕ ਪੰਜਾਬ ਦੇ ਲਈ ਕੁਝ ਨਹੀਂ ਕੀਤਾ ਗਿਆ। ਤੇ ਇਸ ਵਕਤ ਪੰਜਾਬ ਦਾ ਕਿਸਾਨ ਪਰੇਸ਼ਾਨ ਹੈ, ਜੋ ਕਿ ਮੰਡੀਆਂ ਦੇ ਵਿੱਚ ਰੁਲ ਰਿਹਾ। ਛੋਟਾ ਦੁਕਾਨਦਾਰ ਤੇ ਵਪਾਰੀ ਪਰੇਸ਼ਾਨ ਨੇ, ਜਿਸ ਨੂੰ ਜੀਐਸਟੀ ਦੇ ਨਾਮ ਤੇ ਰੱਜ ਕੇ ਲੁੱਟਿਆ ਜਾ ਰਿਹਾ। ਮਹਿਲਾਵਾਂ ਦੇ ਨਾਲ ਕੀਤੇ ਵਾਅਦੇ ਪੂਰੇ ਨਹੀਂ ਹੋਏ ਤੇ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਦੀ ਹਾਲਤ ਵੀ ਬੜੀ ਗੰਭੀਰ ਹੈ, ਜਿਸ ਦੇ ਵਿੱਚ ਗੈਂਗਸਟਰਵਾਦ ਨੂੰ ਬੜਾਵਾ ਮਿਲ ਰਿਹਾ ਹੈ ਤੇ ਲੋਕਾਂ ਨੂੰ ਸ਼ਰੇਆਮ ਫਿਰੌਤੀਆਂ ਦੀਆਂ ਕਾਲਾਂ ਆ ਰਹੀਆਂ ਨੇ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਹਰ ਫਰੰਟ ਤੇ ਫੇਲ ਸਾਬਤ ਹੋਈ ਹੈ। ਤੇ ਉਧਰ ਵਿਕਾਸ ਦੀ ਗੱਲ ਕਰਦਿਆਂ ਉਹਨਾਂ ਕਿਹਾ ਕਿ ਕਾਂਗਰਸ ਸਰਕਾਰ ਵੇਲੇ ਸ਼ੁਰੂ ਹੋਏ ਵਿਕਾਸ ਕਾਰਜ ਅੱਸੀ ਤੋਂ ਨੱਬੇ ਪ੍ਰਤੀਸ਼ਤ ਕੰਪਲੀਟ ਹੋ ਚੁੱਕੇ ਨੇ, ਪਰ ਇਸ ਸਰਕਾਰ ਸਮੇਂ ਸਾਰੇ ਕੰਮ ਅਧੂਰੇ ਪਏ ਨੇ, ਇੱਕ ਵੀ ਪੈਸਾ ਵਿਕਾਸ ਕਾਰਜਾਂ ਦੇ ਲਈ ਨਹੀਂ ਖਰਚਿਆ ਗਿਆ। ਸ਼ੂਗਰ ਮਿਲ ਦੀ ਗੱਲ ਕਰੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਸ਼ੂਗਰ ਮਿਲ ਨੂੰ ਦੁਬਾਰਾ ਚਾਲੂ ਕਰਵਾਉਣ ਦੇ ਲਈ ਮੌਜੂਦਾ ਐਮਐਲਏ ਦੇ ਵੱਲੋਂ ਮਰਨ ਵਰਤ ਰੱਖੇ ਗਏ ਸਨ, ਪਰ ਅੱਜ ਉਹ ਇਸ ਬਾਰੇ ਜ਼ਿਕਰ ਵੀ ਨਹੀਂ ਕਰ ਰਹੇ। ਤੇ ਉਹਨਾਂ ਦਾ ਕਹਿਣਾ ਹੈ ਕਿ ਬਲਕਿ ਉਹ ਸਾਡੀ ਸਰਕਾਰ ਦੀਆਂ ਇਸ ਮਿਲ ਨੂੰ ਚਾਲੂ ਕਰਾਉਣ ਦੀਆਂ ਕੋਸ਼ਿਸ਼ਾਂ ਦੇ ਵਿੱਚ ਵੀ ਅੜਿੱਕੇ ਪਾਉਂਦੇ ਰਹੇ ਨੇ।
ਦੇਖੋ, ਇਸ ਵੇਲੇ ਜਿਹੜੀ ਪੰਜਾਬ 'ਚ ਲੜਾਈ ਹੈ, ਉਹ ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਦੇ ਵਿੱਚ ਹੈ। ਲੋਕ ਬੜੇ ਨਾਰਾਜ਼ ਹੈ ਆਮ ਆਦਮੀ ਪਾਰਟੀ ਤੋਂ। ਹਰੇਕ ਵਰਗ, ਕਿਸਾਨਾਂ ਨਾਲ ਬਹੁਤ ਵੱਡਾ ਧੋਖਾ ਹੋਇਆ। ਵਾਅਦੇ ਕੁਝ ਹੋਰ ਕੀਤੇ ਸੀ ਤੇ ਅੱਜ ਕਿਸਾਨ ਮੰਡੀਆਂ 'ਚ ਰੁਲਦੇ ਫਿਰਦੇ। ਗਰੀਬ ਭਰਾਵਾਂ ਨਾਲ ਬਹੁਤ ਵੱਡਾ ਧੋਖਾ ਹੋਇਆ। ਮਾਵਾਂ ਭੈਣਾਂ ਨਾਲ ਬਹੁਤ ਵੱਡਾ ਧੋਖਾ ਹੋਇਆ, ਹਜ਼ਾਰ ਹਜ਼ਾਰ ਰੁਪਏ ਦੇ ਲਾਰੇ ਲਾਏ। ਗਰੀਬਾਂ ਦੀ ਕੋਈ ਵੀ ਰਿਆਇਤ ਹੈ ਜਿਹੜੀ ਕਾਂਗਰਸ ਤੋਂ ਚੱਲਦੀਆਂ ਆ ਰਹੀਆਂ ਸੀ, ਉਹ ਸਾਰੀਆਂ ਬੰਦ ਕਰ ਦਿੱਤੀਆਂ। ਸੋ ਉਹਨਾਂ ਦਾ ਵੀ ਬੜਾ ਮਾੜਾ ਹਾਲ ਹੈ। ਮੁਲਾਜ਼ਮਾਂ ਦਾ ਬਹੁਤ ਮਾੜਾ ਹਾਲ ਹੈ। ਮੁਲਾਜ਼ਮਾਂ ਨਾਲ ਬੜੇ ਵਾਅਦੇ ਕੀਤੇ ਸੀ, ਝੂਠੇ ਲਾਰੇ ਲਾਏ ਸੀ। ਸਾਰਾ ਮੁਲਾਜ਼ਮ ਵਰਗ ਤੰਗ ਹੈ, ਦੁਖੀ ਹੈ ਇਹਨਾਂ ਤੋਂ। ਉਵੇਂ ਹੀ ਇਸ ਵੇਲੇ ਪੰਜਾਬ ਦੇ ਮੰਦੀ ਦੇ ਹਾਲ 'ਚ ਚੱਲ ਰਿਹਾ। ਜਿੰਨੇ ਦੁਕਾਨਦਾਰ ਹੈ, ਜਿੰਨੇ ਵਪਾਰੀ ਹੈ, ਉਹਨਾਂ ਦਾ ਬਹੁਤ ਮਾੜਾ ਹਾਲ ਹੈ। ਪਿੱਛੇ ਤਾਂ ਜੀਐਸਟੀ ਦਾ ਇੰਨਾ ਇਹਨਾਂ ਨੇ ਸਖਤੀ ਕਰ ਰੱਖੀ ਸੀ ਕਿ ਦੁਕਾਨਾਂ ਤੇ ਜਾ ਜਾ ਜੀਐਸਟੀ ਵਾਲੇ ਵਪਾਰੀਆਂ ਨੂੰ ਤੰਗ ਕਰਦੇ ਸੀ। ਸੋ ਹਰੇਕ ਪੱਖ ਤੋਂ ਹਰੇਕ ਵਰਗ ਤੰਗ ਹੈ। ਕਿਸੇ ਦਾ ਕੁਝ ਨਹੀਂ ਇਹਨਾਂ ਨੇ ਸਵਾਰਿਆ, ਸਿਰਫ ਗੱਲਾਂ ਨਾਲ ਹੀ ਟਾਈਮ ਪਾਸ ਕਰ ਰਹੇ ਆ। ਚੁਟਕਲੇ ਇਹ ਸੁਣਾ ਕੇ ਹੀ ਇਹਨਾਂ ਨੇ ਸਰਕਾਰ ਬਣਾਈ ਸੀ ਤੇ ਚੁਟਕਲੇ ਸੁਣਾ ਕੇ ਹੀ ਇਹ ਸਰਕਾਰ ਚਲਾ ਰਹੇ ਆ, ਟਾਈਮ ਪਾਸ ਕਰ ਰਹੇ ਆ। ਸੋ ਮੈਂ ਤਾਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਗੱਲਾਂ 'ਚ ਨਾ ਆਇਆ ਕਰੋ, ਸਿਰਫ ਨਾਅਰਿਆਂ 'ਚ ਨਾ ਆਇਆ ਕਰੋ, ਇਹ ਦੇਖਿਆ ਕਰੋ ਕਿਹੜੀ ਪਾਰਟੀ ਤੁਹਾਡੇ ਕੰਮ ਕਰ ਸਕਦੀ ਹੈ।
ਕਿਹੜੇ ਲੋਕਾਂ ਨੇ ਅੱਗੇ ਕੀਤੇ ਆ ਤੇ ਕਿਹੜੇ ਕਰਨਗੇ। ਸੋ ਜੇ ਪ੍ਰਮਾਤਮਾ ਨੇ ਆਉਣ ਵਾਲੇ ਸਮੇਂ 'ਚ ਮੌਕਾ ਦਿੱਤਾ ਕਾਂਗਰਸ ਪਾਰਟੀ ਨੂੰ, ਤੇ ਜਿਹੜੇ ਸਾਰੇ ਵਰਗਾਂ ਦੀਆਂ ਮੁਸ਼ਕਲਾਂ ਦੂਰ ਕਰਾਂਗੇ, ਤੇ ਸਭ ਤੋਂ ਵੱਡੀ ਗੱਲ ਇਹ ਹੈ, ਪੰਜਾਬ 'ਚ ਇੱਕ ਖੁਸ਼ਹਾਲ ਮਾਹੌਲ ਬਣਾਵਾਂਗੇ। ਇਸ ਵੇਲੇ ਦੇਖੋ ਲਾਅ ਐਂਡ ਆਰਡਰ ਦਾ ਕਿੱਡਾ ਮਾੜਾ ਹਾਲ ਹੈ, ਚੋਰੀਆਂ, ਫਿਰੌਤੀਆਂ, ਬੁਰਾ ਹਾਲ ਹੋਇਆ ਪਿਆ। ਸੋ ਹਰੇਕ ਪੱਖ ਤੋਂ ਇਸ ਵੇਲੇ ਜਿਹੜਾ ਪੰਜਾਬੀ ਹੈ ਉਹ ਵਿਚਾਰਾ ਦੁਖੀ ਹੈ, ਤੇ ਪ੍ਰਮਾਤਮਾ ਕਰੇ ਜਲਦੀ ਇਹਨਾਂ ਦਾ ਕੰਮ ਨਿਬੜੇ ਤੇ ਸਰਕਾਰ ਕਾਂਗਰਸ ਬਣਾਵੇ, ਤਾਂ ਕਿ ਸਾਰੇ ਵਰਗਾਂ ਨੂੰ ਰਿਆਇਤ ਦੇ ਸਕੀਏ ਤੇ ਨਾਲੇ ਪੰਜਾਬ ਦਾ ਮਾਹੌਲ ਵਧੀਆ ਬਣਾ ਸਕੀਏ, ਤਾਂ ਕਿ ਪੰਜਾਬ ਤਰੱਕੀ ਕਰ ਸਕੇ। ਅਬ ਤਿੰਨ ਸਾਲ ਹੋ ਚੱਲੇ ਆ, ਇੱਕ ਰੁਪਈਆ ਨਹੀਂ ਆਇਆ। ਜਿਹੜੇ ਮਿਊਨਿਸਪਲ ਕਮੇਟੀ ਹੈ ਫਰੀਦਕੋਟ ਦੀ, ਉਹ ਜਿਹੜੇ ਮਾੜੇ ਮੋਟੇ ਕੰਮ ਕਰਾਉਂਦੀ ਹੈ, ਜਿਹੜਾ ਉਹਨਾਂ ਨੂੰ ਵੈਟ ਦਾ ਪੈਸਾ ਆਉਂਦਾ ਜਾਂ ਜਿਹੜਾ ਕੋਈ ਉਦੋਂ ਅਸੀਂ ਪੈਸਾ ਜਮ੍ਹਾਂ ਕਰਾ ਕੇ ਦਿੱਤਾ ਸੀ ਉਹਨੂੰ, ਉਸ ਪੈਸੇ ਵਿੱਚੋਂ ਉਹਨਾਂ ਨੇ ਜਿਹੜੇ ਥੋੜੇ ਬਹੁਤੇ ਕੰਮ ਕਰਵਾਏ ਆ, ਸਰਕਾਰ ਵੱਲੋਂ ਇੱਕ ਰੁਪਈਆ ਨਹੀਂ ਆਇਆ। ਕਹਿਣ ਨੂੰ, ਸਹੁੰ ਖਾਣ ਨੂੰ, ਫਰੀਦਕੋਟ ਵਿੱਚ ਕੋਈ ਵੀ ਕੰਮ ਨਹੀਂ ਜਿਹੜਾ ਸ਼ੁਰੂ ਨਵਾਂ ਕੀਤਾ ਹੋਵੇ। ਜਿਹੜੇ ਸਾਡੇ ਵੇਲੇ ਕੰਮ ਕੋਈ ਨੱਬੇ ਪਰਸੈਂਟ ਹੋ ਗਿਆ, ਕੋਈ ਅੱਸੀ ਪਰਸੈਂਟ ਹੋ ਗਿਆ, ਉਵੇਂ ਅਧੂਰੇ ਪਏ ਹੈ, ਉਹ ਵੀ ਸਾਰੇ ਉਵੇਂ ਅਧੂਰੇ ਪਏ ਹੈ, ਉਹਨਾਂ 'ਚ ਵੀ ਬਹੁਤ ਮਾੜਾ ਹਾਲ ਹੈ। ਸੋ ਮੈਂ ਸਮਝਦਾ ਕਿ ਇੱਕ ਬਿਲਕੁਲ ਹੀ ਇਹ ਫੇਲ ਸਰਕਾਰ ਹੈ ਤੇ ਲੋਕਾਂ ਨਾਲ ਇਹਨਾਂ ਨੇ ਠੱਗੀ ਮਾਰੀ, ਬਹੁਤ ਵੱਡੇ ਵੱਡੇ ਵਾਅਦੇ ਕੀਤੇ ਤੇ ਨਿਕਲਿਆ ਇਹਨਾਂ 'ਚੋਂ ਕੁਛ ਨਹੀਂ। ਦੇਖੋ, ਮੁਸ਼ਕਲ ਇਹ ਹੈ, ਜੇ ਸੱਚੀ ਗੱਲ ਕਹੀਏ ਨਾ ਤੇ ਕਈ ਵਾਰੀ ਲੋਕ ਸੁਣਨਾ ਪਸੰਦ ਨਹੀਂ ਕਰਦੇ, ਪਰ ਸੱਚਾਈ ਨੇ ਸੱਚਾਈ ਰਹਿਣਾ। ਜਦੋਂ ਸਾਡੀ ਸਰਕਾਰ ਆਈ ਸੀ ਦੋ ਹਜ਼ਾਰ ਸਤਾਰਾਂ ਚ, ਮੇਰਾ ਬੜਾ ਮਨ ਸੀ ਕਿ ਮੈਂ ਸ਼ੂਗਰ ਮਿਲ ਨੂੰ ਰਿਵਾਈਵ ਕਰਾਂ। ਜਦੋਂ ਸਾਰਾ ਕੁਝ ਪਤਾ ਕੀਤਾ, ਇਹਦੀਆਂ ਮੈਂ ਤਿੰਨ ਮੀਟਿੰਗਾਂ ਕਰਾਈਆਂ ਸੀ। ਜਦੋਂ ਸਾਰਾ ਕੁਝ ਪਤਾ ਕੀਤਾ ਤੇ ਪਤਾ ਲੱਗਿਆ ਕਿ ਅਕਾਲੀ ਦਲ ਦੀ ਸਰਕਾਰ ਨੇ ਜਾਣ ਲੱਗਿਆ ਨੇ ਇਹ ਜਿਹੜੀ ਸਾਰੀ ਜ਼ਮੀਨ ਹੈ ਇਹ ਪੂਡਾ ਨੂੰ ਦੇ ਦਿੱਤੀ ਸੀ ਤੇ ਪੂਡਾ ਤੋਂ ਪੈਸੇ ਸਰਕਾਰ ਨੇ ਲੈ ਲਏ ਸੀ ਤੇ ਉਹ ਪੈਸੇ ਸੰਗਤ ਦਰਸ਼ਨਾਂ ਵਿੱਚ ਅਖੀਰ 'ਚ ਜਾ ਕੇ ਅਕਾਲੀ ਸਰਕਾਰ ਨੇ ਜਿਹੜੇ ਵੰਡੇ ਸੀ, ਖੇ ਖਰਾਬ ਕੀਤੇ ਸੀ। ਇਸ ਕਰਕੇ ਜਦੋਂ ਪੂਡਾ ਤੋਂ ਜ਼ਮੀਨ ਵਾਪਸ ਲੈਣੀ ਹੋਵੇ, ਉਹਨੂੰ ਪੂਡਾ ਨੂੰ ਪੈਸੇ ਦੇਣੇ ਪੈਂਦੇ ਆ। ਸੋ ਇਸ ਵੇਲੇ ਉਹ ਵਾਇਬਿਲਟੀ ਨਹੀਂ ਬਣਦੀ ਸੀ। ਫਿਰ ਮੈਂ ਦੂਜੀ ਕੋਸ਼ਿਸ਼ ਕੀਤੀ ਕਿ ਮੈਂ ਇੱਥੇ ਪ੍ਰਾਈਵੇਟ ਕੋਈ ਪਲੇਅਰ ਲਿਆ ਕੇ ਪ੍ਰਾਈਵੇਟ ਸ਼ੂਗਰ ਮਿਲ ਲਵਾ ਦਿਆਂ, ਤਾਂ ਕਿ ਇਹ ਸ਼ੂਗਰ ਮਿਲ ਨਾਲ ਲੋਕਾਂ ਦਾ ਫਾਇਦਾ ਹੋ ਸਕੇ। ਉਦੋਂ ਇਹ ਜਿਹੜੇ ਸੇਖੋਂ ਸਾਹਿਬ ਨੇ, ਹੁਣ ਐਮਐਲਏ ਨੇ, ਇਹਨਾਂ ਨੇ ਧਰਨਾ ਦਿੱਤਾ, ਮਰਨ ਵਰਤ ਰੱਖਿਆ ਕਿ ਨਹੀਂ ਜੀ, ਅਸੀਂ ਤਾਂ ਪ੍ਰਾਈਵੇਟ ਨਹੀਂ ਲਵਾਉਣੀ, ਅਸੀਂ ਤਾਂ ਮਰਨ ਵਰਤ ਰੱਖਿਆ, ਅਸੀਂ ਤਾਂ ਸ਼ੂਗਰ ਮਿਲ ਹੀ ਦੁਬਾਰਾ ਲਾਵਾਂਗੇ। ਤੇ ਅੱਜ ਕਿੱਥੇ ਇਹ ਗੱਲਾਂ?
ਨਾ ਸਰਕਾਰੀ ਨਾ ਪ੍ਰਾਈਵੇਟ। ਜਿਹੜਾ ਮੈਂ ਕੰਮ ਕਰਦਾ ਸੀ, ਉਹ ਕਰ ਨਹੀਂ ਦਿੱਤਾ, ਜਾਣ ਕੇ ਉਦੋਂ ਮਰਨ ਵਰਤ ਰੱਖ ਲਿਆ। ਤੇ ਅੱਜ ਕਿੱਥੇ ਸ਼ੂਗਰ ਮਿਲ? ਸ਼ੂਗਰ ਮਿਲ ਛੱਡੋ, ਮੈਂ ਤਾਂ ਇਹਨਾਂ ਨੂੰ ਬੇਨਤੀ ਕਰਦਾ ਕਿ ਆ ਗੁੜ ਬਣਾਉਣ ਵਾਲੀ ਘਲਾੜੀ ਕਿਤੇ ਲਵਾ ਦਿਓ ਫਰੀਦਕੋਟ 'ਚ। ਮਤਲਬ ਇਸ ਕਰਕੇ ਹਰ ਇੱਕ ਪੱਖ ਤੋਂ ਬੁਰੀ ਤਰ੍ਹਾਂ ਫੇਲ ਕੀਤਾ, ਕੱਖ ਨਹੀਂ।